ਹੁਣ ਆਪਾਂ ਸਾਰਿਆਂ ਨੇ ਪੜ੍ਹਿਆ ਹੈ, ਸੁਣਿਆ ਹੈ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਉ ਵਰਨਾ ਕੋ ਸਾਂਝਾ। ਇਹ ਸਤਿਗੁਰੂ ਦਾ ਦਰ ਹੈ, ਜਿੱਥੇ ਸਰਬੱਤ ਦਾ ਭਲਾ ਮੰਗਿਆ ਜਾਂਦਾ ਹੈ, ਸਰਬੱਤ ਦਾ ਭਲਾ ਹੁੰਦਾ ਹੈ। ਤੇ ਸਤਿਗੁਰੂ ਦਾ ਜੋ ਉਪਦੇਸ਼ ਹੈ ਉਹ ਸਾਰੀ ਮਨੁੱਖਤਾ ਵਾਸਤੇ ਹੈ, ਸਾਧ ਸਾਰੀ ਮਨੁੱਖਤਾ ਵਾਸਤੇ। ਜਦ ਆਪਾਂ ਪਿਛਲੇ ਸਮੇਂ ਦੀ ਵਿਚਾਰ ਕਰਨੇ ਆ, ਇਹ ਜਿਹੜਾ ਮਨੁੱਖ ਸੀ ਚੌ ਵਰਨਾਂ ਵਿੱਚ ਵੰਡਿਆ ਹੋਇਆ ਸੀ, ਬ੍ਰਾਹਮਣ, ਛਤਰੀ, ਵੈਸ਼ ਤੇ ਸ਼ੂਦਰ। ਸੋ ਇੱਕ ਦੂਸਰੇ ਤੋਂ ਇੰਨੀ ਦੂਰੀ ਹੋ ਗਈ ਕਿ ਰੱਬ ਦੇ ਟਿਕਾਣੇ ਅੱਡੋ ਅੱਡ, ਪੂਜਾ ਅੱਡੋ ਅੱਡ, ਖਾਣਾ ਅੱਡੋ ਅੱਡ, ਪਹਿਰਾਵਾ ਅੱਡੋ ਅੱਡ, ਨਰਕ ਅੱਡ ਅੱਡ, ਸਵਰਗ ਅੱਡ ਅੱਡ। ਔਰ ਇੱਥੋਂ ਤੱਕ ਕਿ ਜਿਹੜੇ ਉਸ ਪ੍ਰਭੂ ਦੇ ਨਾਂ ਦੇ ਧਾਰਮਿਕ ਸਥਾਨ ਸਨ, ਉੱਥੇ ਸਾਰੇ ਇਕੱਠੇ ਨਹੀਂ ਸਨ ਬੈਠ ਸਕਦੇ। ਰਾਮ ਦਾ ਨਾਮ ਸਾਰੇ ਨਹੀਂ ਸਨ ਜਪ ਸਕਦੇ। ਊਚ ਨੀਚ ਦਾ ਇੱਥੋਂ ਤੱਕ ਵਿਤਕਰਾ ਹੋ ਗਿਆ ਕਿ ਇੱਕ ਬਿਨਾਂ ਕੁਝ ਕਰਨ ਤੋਂ ਆਪਣੀ ਉੱਚੀ ਜਾਤ ਦਾ ਅਭਿਮਾਨ ਕਰਦੇ, ਇਕਨਾਂ ਨੂੰ ਕੀੜਿਆਂ ਮਕੌੜਿਆਂ ਵਾਂਗੂ ਪੈਰਾਂ ਥੱਲੇ ਮਲਦੇ। ਸਾਧ ਸੰਗਤ ਜੀ, ਉਹਨਾਂ ਦੇ ਪਰਛਾਵੇਂ ਨਾਲ ਵੀ ਨਫ਼ਰਤ ਕਰਦੇ, ਐਸਾ ਹੋ ਗਿਆ ਸੀ। ਮੇਰੇ ਸਤਿਗੁਰ ਨੇ ਕਿਰਪਾ ਕੀਤੀ। ਸਤਿਗੁਰੂ ਦਾ ਜੋ ਉਪਦੇਸ਼ ਹੈ ਕਿਸੇ ਇੱਕ ਮਜ਼ਹਬ ਵਾਸਤੇ, ਇੱਕ ਵਰਨ ਵਾਸਤੇ ਜਾਂ ਇੱਕ ਦੇਸ਼ ਵਾਸਤੇ ਨਹੀਂ, ਸਾਰੀ ਮਨੁੱਖਤਾ ਵਾਸਤੇ ਹੈ। ਖੱਤਰੀ, ਬ੍ਰਾਹਮਣ, ਸੂਦ, ਵੈਸ਼, ਉਪਦੇਸ਼ ਚੌ ਵਰਨਾਂ ਕੋ ਸਾਂਝਾ। ਸਾਰੇ ਵਰਨਾਂ ਵਾਸਤੇ ਗੁਰੂ ਦਾ ਉਪਦੇਸ਼ ਸਾਂਝਾ ਹੈ।